ਦੀ ਪ੍ਰਮੋਸ਼ਨ ਤੋਂ ਰੋਕਿਆ ਗਿਆ ਸੀਗਾ, ਪੰਜ ਛੇ ਮਹੀਨੇ ਹੋ ਗਿਆ ਕਿ ਤੁਸੀਂ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਨਹੀਂ ਕਰਨੀ, ਭਾਈ ਅਮ੍ਰਿਤਪਾਲ ਮਹਿਰੋਂ ਜੀ ਨੇ ਕਿਹਾ ਸੀਗਾ। ਤੇ ਉਦੋਂ ਸਾਡੀ ਸਾਰੀ ਗੱਲ ਕਲੀਅਰ ਹੋ ਗਈ ਕਿ ਨਹੀਂ ਕਰਦੇ ਆਪਣੇ ਪੇਜ ਤੋਂ ਕੋਈ ਵੀ ਇਹੋ ਜਿਹੀ ਪ੍ਰਮੋਸ਼ਨ, ਤੇ ਮਾਫੀ ਵੀ ਮੰਗ ਲਈ ਗਈ ਉਦੋਂ। ਸਭ ਕੁਝ ਕਲੀਅਰ ਹੋਣ ਤੋਂ ਬਾਅਦ ਜਦੋਂ ਹੁਣ ਕਮਲ ਕੌਰ ਦਾ ਮਾਮਲਾ ਮਤਲਬ ਦੁਬਾਰਾ ਆਇਆ, ਉਹਦੇ ਵਿੱਚ ਫੇਰ ਸਾਡਾ ਨਾਮ ਬੋਲਿਆ ਗਿਆ ਆ ਕਿ ਇਹਨਾਂ ਨੂੰ ਵੀ ਮਨਾ ਕੀਤਾ ਸੀ ਪਰ ਇਹ ਨਹੀਂ ਰੁਕੇ। ਪਰ ਤਿੰਨ ਚਾਰ ਮਹੀਨੇ ਤੋਂ ਸਾਡੀ ਕੋਈ ਵੀ ਐਸਟ੍ਰੋਲੋਜਰ ਦੀ ਕੋਈ ਵੀ ਪ੍ਰਮੋਸ਼ਨ ਆਪਣੀ ਆਈਡੀ ਤੋਂ ਨਹੀਂ ਹੈਗੀ। ਤੇ ਉਹ ਤੋਂ ਬਾਅਦ ਅਸੀਂ ਮਾਫੀ ਵੀ ਮੰਗ ਲਈ, ਬਟ ਫਿਰ ਵੀ ਸਾਨੂੰ ਵਾਰ-ਵਾਰ ਹਰ ਇੱਕ ਗੱਲ 'ਚ ਘੜੀਸ ਕੇ ਲਿਆਂਦਾ ਜਾਂਦਾ ਵਾ ਕਿ ਇਹ ਗਲਤ ਆ। ਬਟ ਸਾਨੂੰ ਦੱਸੋ ਨਾ ਹੁਣ ਸਾਡੀ ਗਲਤੀ ਕਿੱਥੇ ਆ। ਜੇ ਹੁਣ ਤੁਹਾਨੂੰ ਕੋਈ ਵੀ ਚੀਜ਼ 'ਚ ਸਾਡੀ ਗਲਤੀ ਲੱਗਦੀ ਆ ਤੇ ਅਸੀਂ ਉਹ ਵੀ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ, ਬਟ ਸਾਨੂੰ ਬਿਨਾਂ ਵਜ੍ਹਾ ਧਮਕੀਆਂ ਦਿੰਦੇ ਪਏ ਆ ਫੋਨ ਲਾ ਲਾ ਕੇ, ਕਦੀ ਕੋਈ ਫੋਨ ਲਾ ਦਿੰਦਾ, ਕਦੀ ਕੋਈ ਮਾਰਨ ਦੀਆਂ ਧਮਕੀਆਂ ਦੇ ਰਿਹਾ ਕਿ ਸਿਸਟਰ ਤੁਹਾਡੇ ਕੋਲ ਸਿਰਫ ਦੋ ਦਿਨ ਆ, ਜੇ ਦੋ ਦਿਨ ਦੇ ਵਿੱਚ ਤੁਸੀਂ ਕੋਈ ਸਿੰਪਲ ਵੀਡੀਓ ਵੀ ਨਾਰਮਲ ਕੱਪੜਿਆਂ 'ਚ ਵੀ ਪਾਤੀ ਤੇ ਤੀਸਰੇ ਦਿਨ ਤੁਹਾਡੀ ਲਾਸ਼ ਮਿਲੂਗੀ। ਕੁਛ ਵੀ ਨਹੀਂ, ਪਹਿਲਾਂ ਸੀਗਾ ਕਿ ਕਰੌਪ ਟੌਪ ਪਾ ਲੈਣੀ, ਚਲੋ ਕਰੌਪ 'ਚ ਵੀ ਵੇਅਰ ਪਾ ਲੈਣੀ ਮੈਂ ਵੀਡੀਓ, ਬਟ ਹੁਣ ਇੱਕ ਸਾਲ ਹੋ ਗਿਆ ਫੁੱਲ ਕੱਪੜਿਆਂ 'ਚ ਮੇਰੀ ਵੀਡੀਓ ਹੁੰਦੀ, ਕੁਛ ਵੀ ਗਲਤ ਨਹੀਂ ਹੁੰਦਾ। ਬਟ ਫਿਰ ਵੀ ਵਾਰ-ਵਾਰ ਮੈਨੂੰ ਧਮਕੀਆਂ, ਵਾਰ-ਵਾਰ ਮਤਲਬ ਮਾਫੀ ਮੰਗਣ ਲਈ ਮੈਨੂੰ ਜ਼ੋਰ ਲਾਉਂਦੇ ਪਏ ਆ ਕਿ ਅਮ੍ਰਿਤਪਾਲ ਭਾਈ ਮਹਿਰੋਂ ਜੀ ਦਾ ਨਾਮ ਲੈ ਕੇ ਮਾਫੀ ਮੰਗੋ। ਮੈਂ ਪੂਰੇ ਸਿੱਖ ਧਰਮ ਦਾ ਨਾਮ ਲੈ ਕੇ ਪੂਰੇ ਸਿੱਖ ਧਰਮ ਤੋਂ ਮਾਫੀ ਮੰਗੀ ਸੀਗੀ ਜਦੋਂ ਮੈਂ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕੀਤੀ, ਬਟ ਹੁਣ ਸਾਡੀ ਕੋਈ ਵੀ ਗੱਲ ਨਹੀਂ ਹੈਗੀ, ਕਿਉਂਕਿ ਹਾਂ, ਭਾਈ ਅਮ੍ਰਿਤਪਾਲ ਮਹਿਰੋਂ ਨੇ ਖੁਦ ਕਿਹਾ ਵਾ ਕਿ ਪੰਜ ਸੱਤ ਜੇ ਜੇਲ੍ਹ 'ਚ ਤੇ ਜਾਣਾ ਹੀ ਹੈ, ਪੰਜ ਸੱਤ ਬੰਦੇ ਭੜਕਾ ਕੇ ਜਾਵਾਂਗੇ ਜੇਲ੍ਹ ਦੇ ਵਿੱਚ, ਤੇ ਤਿੰਨ ਚਾਰ ਕੁੜੀਆਂ ਦਾ ਨਾਮ ਲਿਆ ਜਿਹਦੇ ਵਿੱਚ ਮੇਰਾ ਨਾਮ ਵੀ ਲਿਆ ਗਿਆ ਹੈਗਾ। ਸੋ ਮੈਨੂੰ ਸਿਕਿਉਰਿਟੀ ਚਾਹੀਦੀ ਆ, ਕਿਉਂਕਿ ਆਪਣੀ ਸੇਫਟੀ ਲਈ ਹਰ ਇੱਕ ਨੂੰ ਸਿਕਿਉਰਿਟੀ ਚਾਹੀਦੀ ਹੁੰਦੀ ਆ।